ਡਰਮ ਦੇ ਵਿੱਚ ਕਣਕ ਤਾਂ ਪਈ ਆ, ਹੋਰ ਕੁਛ ਨਹੀਂ ਗਾ। ਔਰ ਬਾਕੀ ਜਿੰਨੀਆਂ ਸਾਡੀਆਂ ਖਾਣ ਪੀਣ ਵਾਲੀਆਂ ਚੀਜ਼ਾਂ, ਉਹਨਾਂ ਵਾਸਤੇ ਆਪਾਂ ਬਾਜ਼ਾਰ 'ਤੇ ਨਿਰਭਰ ਹਾਂ। ਬਾਜ਼ਾਰ ਦੇ ਵਿੱਚੋਂ ਹਰ ਚੀਜ਼ ਮਿਲਦੀ ਹੈ, ਪੈਸੇ ਲੱਗਦੇ ਆ। ਜਦੋਂ ਪੈਸੇ ਲੱਗਣਗੇ, ਜੇ ਇੱਕ ਪਰਿਵਾਰ ਨੂੰ ਇੱਕ ਦਿਨ 'ਚ ਦੋ ਕਿੱਲੋ ਸਬਜ਼ੀ ਚਾਹੀਦੀ ਹੈ ਅਤੇ ਜੇ ਉਹ ਮਹਿੰਗੀ ਹੈ ਤਾਂ ਘੱਟ ਖਰੀਦੋਗੇ। ਡਬਲਯੂ ਐਚ ਓ ਕਹਿੰਦੀ ਆ ਕਿ ਘੱਟੋ ਘੱਟ ਸਾਢੇ ਤਿੰਨ ਚਾਰ ਸੌ ਗ੍ਰਾਮ ਸਬਜ਼ੀ ਪ੍ਰਤੀ ਦਿਨ ਖਾਣੀ ਚਾਹੀਦੀ ਹੈ, ਤਿੰਨ ਸੌ ਗ੍ਰਾਮ ਫਰੂਟ ਵੀ ਖਾਣੇ ਚਾਹੀਦੇ ਹੈ। ਜੇ ਮਹਿੰਗੇ ਆਪਾਂ ਉਹਨੇ ਨਹੀਂ ਖਾ ਸਕਦੇ, ਕਿਉਂਕਿ ਪੰਜਾਬ ਦੇ ਵਿੱਚ ਜਿਹੜਾ ਸਾਡਾ ਸਮਾਜਿਕ ਤਾਣਾ ਬਾਣਾ, ਇਹਦੇ ਵਿੱਚ ਅਸੀਂ ਜ਼ਿਆਦਾ ਜਿਹੜਾ ਫੂਡ ਆ ਸਾਡਾ ਉਹ ਵੈਜੀਟੇਰੀਅਨ ਹੈ। ਔਰ ਜਿਹੜਾ ਵੈਜੀਟੇਰੀਅਨ ਫੂਡ ਆ, ਉਹਦੇ ਵਿੱਚ ਜਿਹੜੇ ਵਿਟਾਮਿਨ ਹੈ, ਮਿਨਰਲ ਆ, ਜਿਹਨਾਂ ਨੂੰ ਅਸੀਂ ਖਣਿਜ ਲੂਣ ਕਹਿ ਦਿੰਦੇ ਹਾਂ, ਔਰ ਜਿਹੜੀਆਂ ਫਾਈਬਰ ਨੇ, ਰੇਸ਼ੇ ਆ ਜਿਹੜੇ, ਇਹਨਾਂ ਦੀ ਜਿਹੜੀ ਸਭ ਤੋਂ ਸਸਤਾ ਅਤੇ ਵਧੀਆ ਸਰੋਤ ਹੈ ਉਹ ਸਬਜ਼ੀਆਂ ਅਤੇ ਫਲ ਆ। ਸੋ ਸਾਡੀ ਡਾਈਟ ਨੂੰ, ਸਾਡੇ ਖਾਣੇ ਨੂੰ ਬੈਲੈਂਸ ਬਣਾਉਣ ਦੇ ਵਾਸਤੇ ਜਿਹੜੀਆਂ ਸਬਜ਼ੀਆਂ ਅਤੇ ਫਲਾਂ ਦੀ ਵਰਤੋਂ ਸਾਡੇ ਖਾਣੇ ਦੇ ਵਿੱਚ, ਸਾਡੀ ਡਾਈਟ ਦੇ ਵਿੱਚ ਹੋਣੀ ਬਹੁਤ ਜ਼ਰੂਰੀ ਹੈ। ਪਰ ਹੋਊਗੀ ਤਾਂ ਜੇ ਅਸੀਂ ਉਹਨਾਂ ਦੀ ਪੈਦਾਵਾਰ ਆਪਦੇ ਲੈਵਲ 'ਤੇ ਕਰਾਂਗੇ। ਆਪਦੇ ਲੈਵਲ 'ਤੇ ਪੈਦਾਵਾਰ ਕਰੋਗੇ, ਖਰਚਾ ਘਟੂਗਾ, ਸਾਫ਼ ਸੁਥਰੀ ਸਬਜ਼ੀ ਖਾਣ ਨੂੰ ਮਿਲੂਗੀ, ਜ਼ਿਆਦਾ ਖਾ ਲਓਗੇ। ਕਿਉਂਕਿ ਜਦੋਂ ਅਸੀਂ ਕੋਈ ਵੀ ਬੰਦਾ ਵਪਾਰਕ ਪੱਧਰ 'ਤੇ ਆਪਦੀ ਫਸਲ ਪੈਦਾ ਕਰਦਾ ਹੈ, ਕਣਕ ਦੀ ਥਾਂ 'ਤੇ ਸਬਜ਼ੀ ਵੇਚਣ ਵਾਸਤੇ ਪੈਦਾ ਕਰੋਗੇ, ਜੇ ਕਣਕ ਦੇ ਨਾਲੋਂ ਮੁਨਾਫਾ ਘੱਟ ਗਿਆ ਤਾਂ ਸਬਜ਼ੀ ਕੌਣ ਲਾਊਗਾ? ਝੋਨੇ ਨਾਲੋਂ ਸਾਉਣੀ ਦੇ ਵਿੱਚ ਕੱਦੂਆਂ ਦਾ ਮੁਨਾਫਾ ਘੱਟ ਗਿਆ ਤੇ ਕੱਦੂ ਫਿਰ ਕਿਹਨੇ ਬੀਜਣੇ ਆ? ਸੋ ਗੱਲ ਇਹ ਆ ਕਿ ਫਿਰ ਉੱਥੇ ਥੋੜ੍ਹੀ ਬਹੁਤੀ ਕੈਮੀਕਲ ਦੀ ਵਰਤੋਂ ਹੁੰਦੀ ਹੈ। ਜੇ ਆਪਦੀ ਪੈਦਾ ਕਰਦੇ ਆ ਤੇ ਆਪਾਂ ਸਾਫ਼ ਸੁਥਰੀ ਜ਼ਹਿਰਾਂ ਤੋਂ ਰਹਿਤ ਸਬਜ਼ੀਆਂ ਖਾ ਸਕਦੇ ਹਾਂ। ਤੇਲ ਬੀਜ ਆਪਦੇ ਪੈਦਾ ਕਰੋ, ਖਾਣ ਜੋਗੀਆਂ ਦਾਲਾਂ ਆਪਦੀਆਂ ਪੈਦਾ ਕਰੋ। ਹੁਣ ਅੱਗੇ ਮੌਸਮ ਆ ਰਿਹਾ ਸੱਠੀ ਮੂੰਗੀ ਦਾ, ਥੋੜ੍ਹੀ ਬਹੁਤੀ ਮੂੰਗੀ, ਪੰਜ ਮਰਲੇ ਮੂੰਗੀ ਲਾ ਲਓ, ਸਾਰੇ ਸਾਲ ਦੀ ਦਾਲ ਹੋ ਜਾਊਗੀ। ਇੱਕ ਕਨਾਲ ਸਰ੍ਹੋਂ ਦੇ ਵਿੱਚੋਂ ਇੱਕ ਕੁਆਂਟਲ ਸਰ੍ਹੋਂ ਨਿਕਲਦੀ ਆ ਔਰ ਇੱਕ ਕੁਆਂਟਲ ਸਰ੍ਹੋਂ ਦੇ ਵਿੱਚੋਂ ਚਾਲੀ ਪੰਤਾਲੀ ਲੀਟਰ ਤੇਲ ਨਿਕਲਦਾ। ਅਸੀਂ ਕਨੋਲਾ ਦੀਆਂ ਵਰਾਇਟੀਆਂ ਦੇਤੀਆਂ, ਬਜਾਏ ਇਹਦੇ ਕਿ ਬਾਜ਼ਾਰ ਦੇ ਵਿੱਚੋਂ ਜਾ ਕੇ ਰਿਫਾਈਨਡ ਖਰੀਦੋ ਮਾੜੇ, ਡਾਲਡਾ ਘਿਓ ਖਰੀਦੋ, ਜਾਅਲੀ ਦੇਸੀ ਘਿਓ ਖਰੀਦੋ, ਉਹਦੇ ਨਾਲੋਂ ਚੰਗਾ ਕਿ ਆਪ ਦੀ ਇੱਕ ਕਨਾਲ ਸਰ੍ਹੋਂ ਬੀਜ ਕੇ ਚਾਲੀ ਲੀਟਰ ਤੇਲ ਪੈਦਾ ਕਰੋ, ਸਾਰਾ ਸਾਲ ਤੜਕਾ ਲਾ ਲਓ, ਪੈਸੇ ਵੀ ਬਚਣਗੇ, ਸਾਫ਼ ਸੁਥਰਾ ਤੇਲ ਵੀ ਵਰਤੋਗੇ। ਅੱਜ ਕੱਲ੍ਹ ਨਹੀਂ ਤਾਂ ਤੁਹਾਨੂੰ ਪਤਾ ਹੀ ਆ ਕਿਸ ਤਰ੍ਹਾਂ ਦੀ ਮਿਲਾਵਟ ਤੇਲਾਂ ਦੇ ਵਿੱਚ ਆਉਂਦੀ ਆ, ਉੱਥੇ ਫਿਰ ਤੁਸੀਂ ਕੁਛ ਕਰ ਨਹੀਂ ਸਕਦੇ। ਫਲਦਾਰ ਬੂਟੇ, ਬਰਾੜ ਸਾਹਿਬ ਬੈਠੇ ਆ, ਪਰ ਉਹ ਕਹਿੰਦੇ ਕਿ ਤੁਸੀਂ ਇਹਦੇ ਵਿੱਚ ਕੰਮ ਨਿਬੇੜ ਦਿਓ। ਸਾਡੇ ਜਿੰਨੇ ਕੁ ਰਵਾਇਤੀ ਫਲਦਾਰ ਬੂਟੇ ਹੈ ਜਿਹੜੇ ਇਸ ਇਲਾਕੇ 'ਚ ਹੋ ਸਕਦੇ ਹੈ, ਉਹਨਾਂ ਦੇ ਬੂਟੇ ਆਪਦੇ ਘਰਾਂ ਦੇ ਵਿੱਚ, ਮੋਟਰਾਂ 'ਤੇ, ਜਿੱਥੇ ਜਗ੍ਹਾ ਮਿਲਦੀ, ਆਪਦੇ ਖਾਣ ਵਾਸਤੇ ਲਾਓ। ਅਤੇ ਮੈਨੂੰ ਐਂ ਲੱਗਦਾ ਕਿ ਜੇ ਅਮਰੂਦ, ਬੇਰੀ, ਨਿੰਬੂ ਜਾਤੀ, ਆਮਲਾ, ਅੰਗੂਰ, ਅਗਰ ਆੜੂ, ਲੂਚਾ ਇਹ ਵੀ ਹੋਣ ਲੱਗ ਪਏ, ਨਾਖ, ਆਪਾਂ ਇੱਕ ਇੱਕ ਬੂਟਾ ਲਾ ਲੈਂਦੇ ਹਾਂ ਅਤੇ ਸਾਲ ਦਾ ਕੋਈ ਐਸਾ ਮਹੀਨਾ ਨਹੀਂ ਜਦੋਂ ਤੁਹਾਨੂੰ ਆਪਦੇ ਖਾਣ ਜੋਗਾ ਫਲ ਆਪਦੇ ਘਰੋਂ ਤੋੜ ਕੇ ਨਹੀਂ ਖਾ ਲਓਗੇ। ਅਮਰੂਦ ਤਾਂ ਸਾਲ ਦੇ ਵਿੱਚ ਚਾਰ ਚਾਰ ਮਹੀਨੇ ਅਮਰੂਦ ਦਾ ਪੌਦਾ ਜਿਹੜਾ ਸਾਨੂੰ ਖਾਣ ਵਾਸਤੇ ਫਲ ਦੇਈ ਜਾਂਦਾ।
ਬਾਜ਼ਾਰ 'ਚੋਂ ਲੈ ਕੇ ਖਾਣੇ ਆ, ਨਹੀਂ ਖਾਧੇ ਜਾਂਦੇ, ਜਿੰਨਾ ਮਰਜ਼ੀ ਜ਼ੋਰ ਲਾ ਲਓ ਨਹੀਂ ਖਾ ਸਕਦੇ। ਸੋ ਹਰ ਖਾਣ ਵਾਲੀ ਚੀਜ਼ ਆਪਦੀ ਪੈਦਾ ਕਰਨ ਦੀ ਕੋਸ਼ਿਸ਼ ਕਰੋ। ਆਪਾਂ ਕਈ ਵਾਰੀ ਇਹ ਕਹਿ ਦਿੰਦੇ ਹਾਂ ਕਿ ਅੱਧੇ ਕਿੱਲੇ ਦੇ ਵਿੱਚ ਮੈਂ ਸਬਜ਼ੀਆਂ, ਫਲ, ਤੇਲ ਬੀਜ, ਦਾਲਾਂ ਜੇ ਲਾ ਲਈਆਂ ਤਾਂ ਪਤਾ ਨਹੀਂ ਕੀ ਘਾਟਾ ਪੈਣ ਲੱਗਿਆ। ਅੱਧੇ ਕਿੱਲੇ ਦਾ ਠੇਕਾ ਕਿੰਨਾ? ਵੱਧ ਤੋਂ ਵੱਧ ਠੇਕੇ ਦੇ ਹਿਸਾਬ ਨਾਲ ਚਾਲੀ ਹਜ਼ਾਰ ਰੁਪਇਆ ਠੇਕਾ ਅੱਧੇ ਕਿੱਲੇ ਦਾ। ਅਤੇ ਜੇ ਅੱਧੇ ਕਿੱਲੇ ਦੇ ਵਿੱਚ ਤੁਸੀਂ ਇਹ ਸਿਸਟਮ ਨੂੰ ਅਪਣਾਉਂਦੇ ਹੋ ਤਾਂ ਲੱਖ ਰੁਪਏ ਦੀ ਘੱਟੋ ਘੱਟ ਖਾਣ ਵਾਲੇ ਪਦਾਰਥ ਤੁਹਾਡੇ ਅੱਧੇ ਕਿੱਲੇ ਦੇ ਵਿੱਚੋਂ ਨਿਕਲਦੇ ਆ, ਬਸ਼ਰਤੇ ਜੇ ਉੱਥੇ ਮਿਹਨਤ ਕਰੋ। ਕੰਮ ਕਰਨਾ ਪਊਗਾ, ਖੁਰਪੀ ਵੀ ਫੜਨੀ ਪਊਗੀ, ਜਦੋਂ ਖੁਰਪੀ ਫੜਨੀ ਹੈ ਤਾਂ ਫਿਰ ਪੈਰਾਂ ਭਾਰ ਵੀ ਬਹਿਣਾ ਪਊਗਾ ਅਤੇ ਫਿਰ ਗੋਡੇ ਵੀ ਮੋੜਨੇ ਪੈਣਗੇ, ਕੰਮ ਕਰਨਾ ਪਊਗਾ। ਅਤੇ ਜੇ ਆਪਾਂ ਇਹ ਕਹੀਏ ਕਿ ਮੁੱਲ 'ਤੇ ਮਿਲਦੀ ਆ, ਜਦੋਂ ਘੜੁੱਕਾ ਆਉਂਦਾ ਹੈ, ਜਵਾਕ ਆਵਾਜ਼ ਮਾਰ ਕੇ ਖਿਲਾਰ ਲੈਂਦੇ ਆ, ਜਾ ਕੇ ਉੱਥੋਂ ਸਬਜ਼ੀ ਫੜ ਲਈਦੀ ਆ, ਫਿਰ ਤਾਂ ਚੱਲੀ ਜਾਂਦਾ। ਪਰ ਇਹ ਸਿਸਟਮ ਕਿਸਾਨ ਵਾਸਤੇ ਸਹੀ ਨਹੀਂ ਗਾ। ਕਿਸਾਨ ਕੋਲੇ ਸਾਧਨ ਹੈ, ਅਸੀਂ ਕੰਮ ਕਰ ਸਕਦੇ ਹਾਂ, ਸਾਡੇ ਕੋਲੇ ਪਾਣੀ ਹੈ, ਸਾਡੇ ਕੋਲੇ ਜਗ੍ਹਾ, ਆਪਾਂ ਇਹ ਕੰਮ ਦੇ ਵਿੱਚ ਪਛੜੇ ਹੋਏ ਹਾਂ। ਸਗੋਂ ਸ਼ਹਿਰੀ ਲੋਕ ਅੱਜ ਕੱਲ੍ਹ ਸੋਸ਼ਲ ਮੀਡੀਆ ਨੇ ਹਰ ਬੰਦੇ ਨੂੰ ਜਾਗਰੂਕ ਕਰਤਾ। ਸ਼ਹਿਰੀ ਲੋਕ ਗਮਲਿਆਂ ਦੇ ਵਿੱਚ, ਛੱਤਾਂ ਦੇ ਉੱਤੇ, ਅੱਗੇ ਪਿੱਛੇ ਘਰਾਂ ਦੇ ਆਪਦੇ ਖਾਣ ਜੋਗਾ ਜਿੰਨਾ ਕੁ ਹੋ ਸਕਦਾ ਉਹ ਕਰਨ ਦੀ ਕੋਸ਼ਿਸ਼ ਕਰਦੇ ਆ। ਮੇਰੇ ਕੋਲੇ ਬਠਿੰਡੇ ਸ਼ਹਿਰ ਦੇ ਵਿੱਚੋਂ ਸੈਂਕੜੇ ਲੋਕ ਇਸ ਕੰਮ ਵਾਸਤੇ ਆਉਂਦੇ ਆ। ਮੇਰੇ ਕੋਲੇ ਜੀ ਮੰਜੇ ਜਿੰਨੀ ਥਾਂ ਹੈ, ਮੈਨੂੰ ਦੱਸੋ ਮੈਂ ਉਹਦੇ 'ਚ ਕੀ ਲਾ ਲਾਂ। ਮੇਰੇ ਕੋਲੇ ਜੀ ਛੱਤ 'ਤੇ ਥਾਂ ਪਈ ਆ, ਮੈਨੂੰ ਦੱਸੋ ਮੈਂ ਉੱਥੇ ਗਮਲੇ ਰੱਖ ਕੇ ਕੀ ਪੈਦਾ ਕਰ ਸਕਦਾ। ਸਾਡੇ ਕੋਲੇ ਕਿੱਲੇ ਆ, ਸਾਡੇ ਕੋਲੇ ਘਰ ਵੀ ਵੱਡੇ ਆ, ਆਪਾਂ ਨੂੰ ਕੰਮ ਵੀ ਕਰਨਾ ਆਉਂਦਾ। ਸੋ ਆਪਾਂ ਇਸ ਕੰਮ ਦੇ ਵਿੱਚ ਪਛੜੇ ਹੋਏ ਆ। ਹੁਣ ਗਰਮੀ ਰੁੱਤ ਦਾ ਮੌਸਮ ਆ, ਅੱਜ ਅਸੀਂ ਕਿੱਟਾਂ ਵੇਚੀਆਂ ਜਿਹ 'ਚ ਗਰਮ ਰੁੱਤ ਦੀਆਂ ਸਬਜ਼ੀਆਂ ਦੇ ਬੀਜ ਹੈ, ਲੈ ਕੇ ਜਾਓ, ਘਰੇ ਜਾ ਕੇ ਤਰੀਕੇ ਦੇ ਨਾਲ ਲਾਓ। ਜ਼ਿਆਦਾ ਵੇਲਾਂ ਵਾਲੀਆਂ ਸਬਜ਼ੀਆਂ, ਇੱਕ ਭਿੰਡੀ ਆ, ਇੱਕ ਉੱਥੇ ਚੌਲਿਆਂ ਦਾ ਬੀਜ ਹੈ। ਅਤੇ ਜਿਹੜੀ ਭਿੰਡੀ ਹੈ ਅਤੇ ਚੌਲੇ ਹੈ, ਇਹ ਆਪਾਂ ਕਿਤੇ ਵੀ ਲਾ ਸਕਦੇ ਹਾਂ। ਅਤੇ ਵੇਲਾਂ ਵਾਲੀਆਂ ਸਬਜ਼ੀਆਂ ਜੇ ਘਰੇਲੂ ਪੱਧਰ 'ਤੇ ਖਾਣ ਨੂੰ ਲਾਉਣੀਆਂ ਤਾਂ ਵੇਲਾਂ ਸਹਾਰਾ ਭਾਲਦੀਆਂ, ਸੋ ਉਹੋ ਜਿਹੀ ਥਾਂ 'ਤੇ ਲਾਉਣਾ, ਛੌਰ ਦੇ ਨੇੜੇ ਲਾ ਲਿਆ, ਕਿਸੇ ਜਿੱਥੇ ਤਾਰਾਂ ਨੇ ਉਹਦੇ ਨੇੜੇ ਲਾ ਲਈ, ਮਤਲਬ ਜਗ੍ਹਾ ਇਹ ਆ ਕਿ ਜਿੱਥੇ ਵੱਲ ਅੱਗੇ ਚੱਲੇ। ਇੱਕ ਸਮੱਸਿਆ, ਮੈਂ ਬਸ ਸਮਾਂ ਹੋ ਗਿਆ, ਬਹੁਤ ਵੱਡੀ ਸਮੱਸਿਆ ਤੁਸੀਂ ਦੱਸਦੇ ਹੋ ਕਿ ਵੇਲਾਂ ਲਾਈਆਂ ਜੀ, ਫੁੱਲ ਵੀ ਆਈ ਜਾਂਦੇ ਆ, ਫਲ ਨਹੀਂ ਆਉਂਦੇ। ਦੋਸਤੋ, ਤਕਨੀਕੀ ਗੱਲ ਮੈਂ ਇੱਕ ਵਿੱਚੋਂ ਦੱਸ ਦਿਆਂ, ਵੇਲਾਂ ਵਾਲੀਆਂ ਸਬਜ਼ੀਆਂ ਜਿਹੜੀਆਂ ਇਹਨਾਂ 'ਚ ਨਰ ਅਤੇ ਮਾਦਾ ਫੁੱਲ ਅਲੱਗ-ਅਲੱਗ ਆਉਂਦੇ ਆ। ਉਹਨਾਂ ਨੂੰ ਕ੍ਰੋਸ ਕਿਹਨੇ ਕਰਾਉਣਾ ਹੈ? ਸ਼ਹਿਦ ਦੀਆਂ ਮੱਖੀਆਂ ਨੇ। ਸ਼ਹਿਦ ਦੀ ਮੱਖੀ ਨਾ ਤਾਂ ਕਿਤੇ ਡੋਮਣਾ ਰਹਿ ਗਿਆ, ਨਾ ਕਿਤੇ ਜੰਗਲੀ ਮੱਖੀ ਰਹਿ ਗਈ, ਆਪਾਂ ਜ਼ਹਿਰਾਂ ਕਰਕੇ ਸਭ ਮਾਰ ਮੂਰ ਦਿੱਤੀਆਂ।
ਜਿਹੜੀਆਂ ਡੱਬੇ ਵਾਲੀਆਂ ਮੱਖੀਆਂ ਉਹ ਵੀ ਬਹੁਤ ਸਿਆਣੀਆਂ, ਉਹ ਡੱਬੇ ਚੋਂ ਬਾਹਰ ਨਹੀਂ ਜਾਂਦੀਆਂ। ਪੋਲੀਨੇਸ਼ਨ ਦੀ ਬੜੀ ਪ੍ਰੋਬਲਮ ਆਉਂਦੀ ਹੈ, ਫਲ ਆਈ ਜਾਂਦੇ ਆ, ਉਹ ਸੁੱਕੀ ਜਾਂਦੇ ਆ। ਸੋ ਉਸ ਕੇਸ ਦੇ ਵਿੱਚ ਆਪਾਂ ਜੇ ਘਰੇਲੂ ਪੱਧਰ 'ਤੇ ਕੰਮ ਕੀਤਾ, ਆਪਾਂ ਹੈਂਡ ਪੋਲੀਨੇਸ਼ਨ ਹੱਥਾਂ ਦੇ ਨਾਲ ਵੀ ਪਰ ਪਰਾਗ ਕਰਾ ਸਕਦੇ ਹਾਂ। ਕਿਤੇ ਅੱਜ ਸਮਾਂ ਨਹੀਂ, ਬਾਅਦ ਦੇ ਵਿੱਚ ਆਇਓ, ਫਿਰ ਦੱਸਾਂਗੇ ਤੁਹਾਨੂੰ। ਉਸ ਉਹ ਸਮੱਸਿਆ ਆਪਾਂ ਹੱਲ ਜਿਹੜੀ ਆ ਉਹ ਕਰ ਸਕਦੇ ਹਾਂ। ਭਿੰਡੀ ਲੰਮਾ ਸਮਾਂ ਚੱਲਣ ਵਾਲੀ ਫਸਲ ਹੈ। ਜੇ ਅੱਜ ਭਿੰਡੀ ਲਾਵਾਂਗੇ ਤਾਂ ਇਹਨੂੰ ਜੇ ਸੰਭਾਲ ਲਾਂਗੇ ਤੇ ਤੁਹਾਨੂੰ ਸਤੰਬਰ ਦੇ ਅਖੀਰ ਤੱਕ ਫਲ ਦਊਗੀ ਇਹ। ਔਰ ਭਿੰਡੀ ਦਾ ਪੌਦਾ ਜਿਹੜਾ, ਇਹਨੂੰ ਹਰ ਗੰਢ ਦੇ ਉੱਤੇ ਫੁੱਲ ਆਉਂਦਾ ਹੈ। ਔਰ ਭਾਵੇਂ ਨਰਮਾ ਤੇ ਭਿੰਡੀ ਭੈਣ ਭਰਾ, ਪਰ ਇਹ ਨਰਮੇ ਨਾਲੋਂ ਸਿਆਣੀ ਹੈ, ਇਹ ਫੁੱਲ ਨਹੀਂ ਸਿੱਟਦੀ। ਨਰਮਾ ਫੁੱਲ ਵੀ ਸਿੱਟ ਦਿੰਦਾ ਹੈ, ਛੋਟਾ ਜਿਹੜੀ ਡੋਡੀ ਉਹ ਵੀ ਸਿੱਟ ਦਿੰਦਾ। ਭਿੰਡੀ ਤੇ ਜਿੱਥੇ ਫੁੱਲ ਆ ਗਿਆ, ਉਹਨੂੰ ਭਿੰਡੀ ਲੱਗਣੀ ਲੱਗਣੀ ਹੈ। ਤੇ ਜੇ ਭਿੰਡੀ ਦੇ ਬੂਟੇ ਨੂੰ ਚੰਗਾ ਵਾਧਾ ਵਿਕਾਸ ਵਧੀਆ ਤਰੀਕੇ ਦੇ ਨਾਲ ਤੁਸੀਂ ਲਾ ਲਿਆ ਤੇ ਇੱਕ ਬੂਟਾ ਚਾਰ ਚਾਰ ਸੌ ਫਰੂਟ ਆ ਜਿਹੜਾ ਉਹ ਦੇ ਜਾਂਦਾ, ਇੱਕ ਪੌਦਾ, ਅਗਰ ਆਪਾਂ ਉਹਨੂੰ ਪੂਰਾ ਵਾਧਾ ਵਿਕਾਸ ਉਹ ਸਹੀ ਤਰੀਕੇ ਨਾਲ ਕਰ ਗਿਆ। ਸੋ ਮਸਲਾ ਕਹਿਣ ਦਾ ਇਹ, ਮੈਂ ਦੁਬਾਰਾ ਗੱਲ ਬੰਦ ਕਰਦਾ, ਸਮਾਂ ਖਤਮ ਹੋ ਗਿਆ। ਆਪਦੇ ਖਾਣ ਜੋਗੀਆਂ ਸਬਜ਼ੀਆਂ, ਫਲ, ਤੇਲ ਬੀਜ, ਦਾਲਾਂ, ਇਹਨਾਂ ਦੀ ਕਾਸ਼ਤ ਜ਼ਰੂਰ ਕਰੋ। ਇਹ ਇੱਕ ਇਹੋ ਜਿਹਾ ਕੰਮ ਹੈ ਜਿਹਦੇ 'ਚ ਘਾਟਾ ਕੋਈ ਨਹੀਂ ਹੈ। ਜੇ ਘਾਟਾ ਪੈ ਗਿਆ, ਮੈਨੂੰ ਜਿੱਥੇ ਮਰਜ਼ੀ ਆਣ ਕੇ ਫੜ ਲਿਓ। ਜਿੰਨੀ ਜਗ੍ਹਾ ਵਰਤੋਗੇ, ਜਿੰਨਾ ਉਹ 'ਚ ਕਣਕ ਝੋਨਾ ਹੋਣਾ ਹੈ, ਉਹਦੇ ਨਾਲੋਂ ਜ਼ਿਆਦਾ ਫਸਲ ਜਿਹੜੀ ਤੁਹਾਡੇ ਖਾਣ ਵਾਸਤੇ ਹੋਊਗੀ, ਉਹ ਸਾਫ਼ ਸੁਥਰੀ ਹੋਊਗੀ, ਜ਼ਹਿਰਾਂ ਤੋਂ ਰਹਿਤ ਹੋਊਗੀ, ਉਹਦੀ ਜ਼ਿਆਦਾ ਵਧੀਆ ਵਰਤੋਂ ਕਰ ਸਕੋਗੇ, ਸਰੀਰ ਤੰਦਰੁਸਤ ਰਹੂਗਾ। ਕਿਉਂਕਿ ਜਦੋਂ ਥੱਲੇ ਬੈਠਾਂਗੇ, ਉੱਠਾਂਗੇ, ਅੱਜ ਕੱਲ੍ਹ ਗੋਡਿਆਂ ਦੀ ਬੜੀ ਸਮੱਸਿਆ ਆਉਣ ਲੱਗ ਪਈ, ਤੇ ਥੋੜ੍ਹਾ ਬਹੁਤਾ ਕੰਮ ਕਰਾਂਗੇ, ਜੁਆਇੰਟ ਵੀ ਹਿਲਦੇ ਆ। ਸੋ ਇੰਨੀਆਂ ਕੁ ਬੇਨਤੀਆਂ ਦੇ ਨਾਲ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮੈਂ ਤਕਨੀਕੀ ਗੱਲਾਂ ਨਹੀਂ ਕਰ ਸਕਿਆ, ਜ਼ਿਆਦਾ ਸਮਾਂ ਥੋੜ੍ਹਾ ਸੀ, ਲੇਕਿਨ ਕੋਈ ਵੀ ਕਿਸੇ ਤਰ੍ਹਾਂ ਦਾ ਸਵਾਲ ਹੋਵੇ, ਅਸੀਂ ਇੱਥੇ ਬੈਠੇ ਹਾਂ, ਤੁਸੀਂ ਬਾਅਦ ਦੇ ਵਿੱਚ ਮੇਰੇ ਨਾਲ ਗੱਲਬਾਤ ਕਰ ਸਕਦੇ ਹੋ। ਬਹੁਤ ਬਹੁਤ ਧੰਨਵਾਦ, ਮਿਹਰਬਾਨੀ।